ਸੁਪਰੀਮ ਕੋਰਟ ਵੱਲੋਂ ਬੀਤੇ ਦਿਨਾਂ ਦੇ ਵਿੱਚ ਯੂਪੀ ਸਰਕਾਰ ਨੂੰ ਕਈ ਵਾਰ ਝਾੜ ਪਾਈ ਗਈ। ਇਸ ਵਾਰ ਦਾ ਮਾਮਲਾ ਹੈਗਾ ਕਿ ਜਿਸ ਵੇਲੇ ਸਰਕਾਰ ਕਿਸੇ ਤਰੀਕੇ ਦੀ ਕਾਰਵਾਈ ਕਰਦੀ ਹੈ ਤੇ ਬੁਲਡੋਜ਼ਰ ਦੇ ਨਾਲ ਲੋਕਾਂ ਦੇ ਘਰਾਂ ਨੂੰ ਤੋੜਿਆ ਜਾਂਦਾ ਸੀ, ਉਸ ਉੱਤੇ ਰੋਕਥਾਮ ਕੀਤੀ ਜੇ ਸਰਕਾਰ ਨੂੰ ਇਹ ਕੱਲ੍ਹ ਗੱਲ ਕਹੀ ਗਈ ਸੀ, ਲੇਕਿਨ ਹੁਣ ਇਸ ਵਾਰ ਦੀ ਝਾੜ ਦੇ ਵਿੱਚ ਹਰਜਾਨੇ ਦੀ ਵੀ ਗੱਲ ਮੈਂਸ਼ਨ ਕਿਤੇ ਕੀਤੀ ਗਈ ਹੈ।
ਬਿਲਕੁਲ, ਸੁਪਰੀਮ ਕੋਰਟ ਨੇ ਜਿਹੜਾ ਹੈਗਾ ਖਾਸ ਕਰਕੇ ਯੂਪੀ ਸਰਕਾਰ ਤੇ ਦੂਜੇ ਬੰਨੇ ਪ੍ਰਯਾਗਰਾਜ ਜਿਹੜਾ ਹੈਗਾ ਨਾ ਡਿਵੈਲਪਮੈਂਟ ਅਥਾਰਟੀ PDA, ਉਹਨਾਂ ਨੂੰ ਜਿਹੜਾ ਹੈ, ਕਿਉਂਕਿ ਇਹ ਪ੍ਰਯਾਗਰਾਜ ਦਾ ਜਿਹੜਾ ਮਸਲਾ ਕਿਤੇ ਨਾ ਕਿਤੇ ਹੈਗਾ ਹੈ, ਤੇ ਜਸਟਿਸ ਅਭੇ ਐਸ ਓਕ ਤੇ ਉਜਲ ਭੁਈਆ ਜਿਹੜੇ ਹੈਗੇ ਨੇ, ਉਹਨਾਂ ਦੇ ਬੈਂਚ ਨੇ ਹੀ ਇਹ ਜਿਹੜਾ ਫੈਸਲਾ ਦਿੱਤਾ ਹੈਗਾ, ਜਿਸ ਦੇ ਵਿੱਚ ਆਪਾਂ ਕਹਿ ਲਈਏ ਕਿ 6 ਜਣਿਆਂ ਨੂੰ ਉਹਨਾਂ ਨੇ ਕਿਹਾ ਕਿ 10-10 ਲੱਖ ਰੁਪਈਆ ਹਰਜਾਨਾ ਜਿਹੜਾ ਦਿੱਤਾ ਜਾਵੇਗਾ, ਜਿਨ੍ਹਾਂ ਦੇ ਤੁਸੀਂ ਘਰ ਢਾਏ ਜਾਂ ਬਿਲਡਿੰਗਾਂ ਦਾ ਜਿਹੜਾ ਨੁਕਸਾਨ ਪਹੁੰਚਾਇਆ ਹੈਗਾ ਹੈ। ਔਰ ਇਹ ਬਕਾਇਦਾ ਉਹਨਾਂ ਨੇ ਕਿਹਾ ਕਿ ਬੜਾ ਇਹ ਗੈਰ ਸੰਵਿਧਾਨਿਕ ਹੈਗਾ ਹੈ। ਔਰ ਜੱਜ ਨੇ ਕਿਹਾ ਕਿ ਇਹ ਸਾਡੀ ਆਤਮਾ ਨੂੰ ਹਿਲਾ ਦਿੰਦਾ ਹੈਗਾ ਹੈ ਕਿ ਜਦੋਂ ਅਸੀਂ ਉਹ ਵੀਡੀਓ ਦੇਖਦੇ ਹਾਂ ਕਿ ਇੱਕ ਬੰਨੇ ਘਰ ਟੁੱਟ ਰਿਹਾ ਤੇ ਦੂਜੇ ਬੰਨੇ ਬੱਚੀ ਇੱਕ ਜਿਹੜੀ ਹੈ ਉਹ ਕਿਤਾਬਾਂ ਲੈ ਕੇ ਜਿਹੜਾ ਹੈ ਉੱਥੋਂ ਭੱਜ ਰਹੀ ਹੈਗੀ ਹੈ ਕਿ ਆਪਣੇ ਟੁੱਟਦੇ ਹੋਏ ਘਰ ਦੇ ਵਿੱਚੋਂ ਕਿਤਾਬਾਂ ਲੈ ਕੇ ਇੱਕ ਬੰਨੇ ਹੋ ਰਹੀ ਹੈ। ਤੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਵੀ ਇਦਾਂ ਦੀ ਗੱਲ ਜਿਹੜੀ ਕਹੀ ਸੀ, ਜਦੋਂ ਨੂੰਹ ਦੇ ਵਿੱਚ ਹਿੰਸਾ ਹੋਈ ਸੀ ਤੇ ਉਦੋਂ ਹਰਿਆਣੇ ਦੇ ਵਿੱਚ ਵੀ ਇੱਕ ਬੁਲਡੋਜ਼ਰ ਕਲਚਰ ਲਿਆਉਣ ਦੀ ਗੱਲ ਜਿਹੜੀ ਹੈ ਉਹ ਚੱਲੀ ਹੈਗੀ ਸੀ ਜਾਂ ਕੋਸ਼ਿਸ਼ ਕੀਤੀ ਗਈ ਸੀ, ਤੇ ਉਹਨਾਂ ਨੇ ਬਕਾਇਦਾ ਉਸ ਨੂੰ ਐਥਨਿਕ ਕਲੀਨਜ਼ਿੰਗ ਤੱਕ ਕਹਿਤਾ ਸੀ ਕਿ ਤੁਸੀਂ ਇੱਕ ਕਮਿਊਨਿਟੀ ਨੂੰ, ਤੁਸੀਂ ਇੱਕ ਕੌਮ ਨੂੰ ਇਕੱਲੇ ਉਹਨਾਂ ਦੇ ਹੀ ਘਰ ਜਿਹੜੇ ਨੇ ਉਹ ਢਾਓਗੇ ਇਸ ਤਰੀਕੇ ਦੇ ਨਾਲ। ਤੇ ਦੂਜਾ ਆਪਾਂ ਕਹਿੰਦੇ ਆਏ ਆ ਕਿ ਜੇ ਹਿਊਮਨ ਰਾਈਟਸ ਗਰਾਊਂਡ ਤੇ ਵੀ ਦੇਖਿਆ ਜਾਵੇ ਕਿ ਮੰਨ ਲਓ ਕਿ ਕੋਈ ਸ਼ਖਸ ਜਿਹੜਾ ਹੈ ਉਹ ਗਲਤ ਕੰਮ ਕਰਦਾ ਹੈਗਾ, ਉਹਦੇ 'ਚ ਉਹਦੇ ਬਾਕੀ ਦੇ ਪਰਿਵਾਰ ਦਾ ਤਾਂ ਕੋਈ ਦੋਸ਼ ਨਹੀਂ ਨਾ ਹੈਗਾ, ਉਹਦੇ 'ਚ ਉਹਦੇ ਬੱਚਿਆਂ ਦਾ, ਉਹਦੀ ਮਾਂ ਦਾ, ਉਹਦੀ ਭੈਣ ਦਾ, ਉਹਦੀ ਪਤਨੀ ਦਾ, ਅੰਟਿਲ ਐਂਡ ਅਨਲੈਸ ਉਹ ਇਨਵੋਲਵ ਹੋਣ ਗੱਲ ਵੱਖਰੀ ਹੈ, ਪਰ ਆਪਾਂ ਇਹ ਕਹਿ ਸਕਦੇ ਹਾਂ ਕਿ ਉਹਦੇ 'ਚ ਉਹ ਗੁਨਾਹਗਾਰ ਕਿਵੇਂ ਹੋ ਸਕਦੇ ਨੇ? ਤੇ ਜੇ ਉਹ ਗੁਨਾਹਗਾਰ ਨਹੀਂ ਹੈਗੇ ਤੇ ਫਿਰ ਉਹਨਾਂ ਨੂੰ ਸਜ਼ਾ ਦੇਣਾ ਕਿਸ ਆਪਾਂ ਕਹੀਏ ਕਿ ਕਿਸ ਕਾਨੂੰਨ ਦੇ, ਕਿਸ ਸੰਵਿਧਾਨ ਦੇ ਦਾਇਰੇ ਦੇ ਵਿੱਚ ਇਸ ਤਰ੍ਹਾਂ ਹੋ ਰਿਹਾ ਹੈ? ਮੰਨ ਲਓ ਕਿ ਕੋਈ ਸ਼ਖਸ ਜੇ ਗਲਤ ਕੰਮ ਕਰਦਾ ਹੈ, ਤੁਹਾਡੇ ਕੋਲ ਤੁਹਾਡਾ ਕਾਨੂੰਨ ਹੈਗਾ ਹੈ, ਤੁਸੀਂ ਉਹਨੂੰ ਕਾਨੂੰਨੀ ਤੌਰ ਤੇ ਸਜ਼ਾ ਦਿਓ, ਪਰ ਇਸ ਤਰੀਕੇ ਦੇ ਨਾਲ ਇਕੱਲਾ ਉਹਨੂੰ ਹੀ ਟਾਰਗੇਟ ਕਰਨਾ। ਹੁਣ ਪੰਜਾਬ ਦੇ ਵਿੱਚ ਆਪਾਂ ਦੇਖਿਆ ਕਿ ਚੱਲ ਰਿਹਾ ਹੈਗਾ ਔਰ ਕਾਫੀ ਸਾਰੀਆਂ ਪਟੀਸ਼ਨਸ ਜਿਹੜੀਆਂ ਪਈਆਂ ਨੇ, ਦੇਖਦੇ ਹਾਂ ਕਿ ਇਹਨਾਂ ਤੇ ਹਾਈ ਕੋਰਟ ਜਾਂ ਸੁਪਰੀਮ ਕੋਰਟ ਕੋਈ ਸੁਣਵਾਈ ਕਰਦੀ ਹੈ ਜਾਂ ਕੀ ਹੁੰਦਾ ਹੈਗਾ। ਹੁਣ ਕਿਹਾ ਇਹ ਜਾ ਰਿਹਾ ਜਾਂ ਪ੍ਰਮੋਟ ਇਸ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਕਿ ਜਿਹੜੇ ਨਸ਼ੇ ਤਸਕਰ ਕਰਦੇ ਨੇ ਜਾਂ ਜਿਹੜੇ ਨਸ਼ੇ ਦੇ ਨਾਲ ਇਨਵੋਲਵ ਹੈਗੇ ਨੇ, ਉਹਨਾਂ ਦੇ ਘਰ ਢਾਏ ਜਾ ਰਹੇ ਨੇ। ਪਰ ਕੀ ਜਿਹੜੇ ਨਸ਼ੇ ਦੇ ਵਿੱਚ ਇਨਵੋਲਵ ਵੱਡੇ ਅਫਸਰ ਜਾਂ ਕੀ ਬੁਲਡੋਜ਼ਰ ਉਹਨਾਂ ਦੇ ਘਰੇ ਵੀ ਜਾਂਦਾ ਹੈਗਾ? ਅਸੀਂ ਨਹੀਂ ਕਹਿੰਦੇ ਵੀ ਜਾਣਾ ਚਾਹੀਦਾ, ਜਾਂ ਫਿਰ ਕੱਲੀ ਚੋਣ ਉੱਥੇ ਕਰ ਲਈ ਜਾਂਦੀ ਹੈ ਕਿ ਜਿਹੜੇ ਛੋਟੀਆਂ ਮੱਛੀਆਂ ਨੇ ਉਹਨਾਂ ਨੂੰ ਫੜ ਲਓ, ਵੱਡਿਆਂ ਨੂੰ ਹੱਥ ਨਾ ਪਾਓ। ਇਹ ਬਹੁਤ ਸਾਰੇ ਜਿਹੜੇ ਸਵਾਲ ਨੇ ਖਾਸ ਕਰਕੇ ਮੀਡੀਆ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਵਿੱਚ ਇਹ ਚੱਲਦੇ ਰਹਿੰਦੇ ਨੇ।
ਬਿਲਕੁਲ ਜੀ, ਸਰਕਾਰਾਂ ਨੇ ਬੀਤੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਇਹੀ ਟ੍ਰੈਂਡ ਲਿਆਉਣ ਦੀ ਕੋਸ਼ਿਸ਼ ਕੀਤੀ ਜ਼ਰੂਰ ਹੈ, ਲੇਕਿਨ ਅਸੀਂ ਉਮੀਦ ਕਰਦੇ ਹਾਂ ਸੁਪਰੀਮ ਕੋਰਟ ਦੀ ਇਹ ਝਾੜ ਜੇਕਰ ਯੂਪੀ ਸਰਕਾਰ ਨੂੰ ਹੈ ਤੇ ਬਾਕੀ ਸਰਕਾਰਾਂ ਨੂੰ ਵੀ ਜ਼ਰੂਰ ਹੋਵੇਗੀ ਕਿ ਜੇਕਰ ਤੁਸੀਂ ਕਿਸੇ ਇੱਕ ਖਿੱਤੇ ਦੇ ਲੋਕਾਂ ਨੂੰ ਹੀ, ਕਿਸੇ ਇੱਕ ਭਾਈਚਾਰੇ ਦੇ ਉੱਤੇ ਹੀ ਇਹ ਕਾਰਵਾਈ ਕਰਦੇ ਹੋ ਤੇ ਉਹ ਕਾਰਵਾਈ ਸਿਧਾਂਤਕ ਤੌਰ ਉੱਤੇ ਕਹਿ ਲਈਏ ਕਾਨੂੰਨੀ ਤੌਰ ਦੇ ਉੱਤੇ ਠੀਕ ਮੰਨੀ ਨਹੀਂ ਜਾਏਗੀ।